ਤੁਹਾਨੂੰ ਦੱਸਦਾ, ਇੱਕ ਦਿਨ ਮੈਂ ਅਬੋਹਰ ਕੋਲ ਚਲਿਆ ਗਿਆ।
ਅੱਛਾ।
ਤੇ ਉੱਥੇ ਚਲਿਆ ਗਿਆ ਤਾਂ ਮੈਨੂੰ ਇੱਕ ਭਾਈ ਨੇ ਨਾ ਰੱਖੀ ਸੀ ਦਾੜ੍ਹੀ ਸਾਹਿਬ ਹੈ, ਦਾੜਾ ਸਾਹਿਬ ਰੱਖਿਆ ਸੀ।
ਗੁਰਸਿੱਖ।
ਹਾਂ, ਤੇ ਮੈਨੂੰ ਕਹਿੰਦੇ, ਯਾਰ ਪਾਲੀ, ਮੈਂ ਛੋਟਾ ਜਿਹਾ ਹੁੰਦਾ ਸੀਗਾ ਵੀ ਤੇਰੇ ਗੀਤ ਸੁਣਦਾ ਹੁੰਦਾ ਸੀ। ਮੈਂ ਕਿਹਾ, ਭਾਜੀ, ਛੋਟਾ ਜਿਹਾ ਕਿੰਨੇ ਕੁ ਹੁੰਦੇ ਸੀਗੇ? ਮੈਂ ਕਿਹਾ, 2-4 ਸਾਲ ਦਾ ਫਰਕ ਪਾ ਲਓ, ਇੰਨਾ ਵੀ ਤੁਸੀਂ ਛੋਟੇ ਨਹੀਂ। ਇਹ ਵੀ ਹਾਸੇ ਵਾਲੀ ਗੱਲ ਆ ਜਾਂਦੀ ਹੈ ਕਈ ਵਾਰੀ ਨਾ। ਅਸੀਂ ਇਸ ਤਰ੍ਹਾਂ ਪਹਿਰਾਵਾ ਕਰਕੇ ਕਲਾਕਾਰ ਥੋੜ੍ਹੀ ਜਿਹੀ ਉਮਰ ਲੁਕੋ ਜਾਂਦਾ ਕਈ ਵਾਰੀ, ਹੈ ਨਾ?
ਹਾਂ, ਉਮਰ ਕਾਫੀ ਲੁਕਾ ਲੈਂਦੇ ਆ।
ਸਾਡੀ ਮਾਰਾ ਕਿੰਨੀ ਲੁਕ ਜਾਂਦੀ, ਅਸੀਂ ਫਿਰ ਨਾ ਟੱਟ ਫਾਰ ਟੈਟ ਰਹਿੰਦੇ ਆ, ਥੋੜ੍ਹੇ ਜਿਹਾ ਟੈਟ ਜਾਂਦੇ ਆ, ਤਿਆਰ ਤੁਰ ਹੋ ਕੇ ਨਾ ਉਦੋਂ ਬੰਦਾ। ਪਰ ਸਾਡੀ ਜ਼ਿੰਦਗੀ ਸਧਾਰਨ ਹੋਰ ਹੁੰਦੀ ਹੈ। ਹਾਂ, ਸਾਡੀ ਜ਼ਿੰਦਗੀ ਸਧਾਰਨ ਹੋਰ ਹੁੰਦੀ ਹੈ।
ਨਾਲੇ ਰੂਹ ਰੂਹ ਵਾਲੇ ਲੋਕ ਨਾ ਤੁਸੀਂ ਜੀ ਨਾ।
ਚਲੋ, ਮਹਾਰਾਜ ਸੱਚੇ ਪਾਤਸ਼ਾਹ ਨਾ ਸਿਰ ਤੇ ਹੱਥ ਰੱਖੇ, ਬਸ ਤੁਹਾਡੇ ਵਰਗੇ ਸੱਜਣ ਮਿਲਦੇ ਜੁਲਦੇ ਰਹਿਣ। ਕਹਿੰਦੇ ਵੀ ਜੱਗ ਜਿਉਂਦੇ ਦੇ ਮੇਲੇ ਬਈ, ਦੁਨੀਆ ਨੂੰ ਆਪਾਂ ਇੱਕ ਦੂਜੇ ਨਾਲ ਮਿਲਦੇ ਰਹੀਏ ਬਾਈ ਜੀ, ਵੀ ਦੁਨੀਆ ਤੇ ਮੁੜ ਕੇ ਪਤਾ ਨਹੀਂ ਇਹ ਜਨਮ ਅਮੋਲਕ ਹੀਰਾ ਬਾਰ-ਬਾਰ ਨਹੀਂ ਲੱਭਣਾ।